ਮੰਮੀ ਨੂੰ ਜਾ ਕੇ ਕਹਿਣੀ ਆ ਵੀ ਪਿਆਜ਼ ਕੱਟ ਦੂਗੀ, ਵਿਹਲੀ ਹੀ ਬੈਠੀ ਆ ਉਹ ਵੀ। ਮੰਮੀ ਲੈ ਪਿਆਜ਼ ਕੱਟ ਦੋ।
ਤੂੰ ਕੀ ਕਰਦੀ ਐ?
ਮੈਂ ਰੈਸਟ ਕਰਦੀ ਆ।
ਅੱਛਾ, ਤੜਕੇ ਉੱਠ ਕੇ ਚਾਹ ਵੀ ਮੈਂ ਕਰਾਂ, ਭਾਂਡੇ ਵੀ ਮੈਂ ਮਾਂਜਾਂ, ਰੋਟੀ ਵੀ ਮੈਂ ਬਣਾਵਾਂ, ਹੈਂ?
ਫਿਰ ਜੇ ਕਰਦੇ ਹੋ ਤੁਸੀਂ ਉਹੀ ਸੁਣਾ ਦਿੰਦੇ ਹੋ।
ਤੂੰ ਕਰਕੇ ਸੁਣਾ ਦਿਆ ਕਰ, ਤੂੰ ਕਰ ਲੈ।
ਕਰਦੀ ਕਿਉਂ ਨਹੀਂ ਮੰਮੀ, ਮੈਂ ਸਾਰਾ ਤਾਂ ਕੰਮ ਕਰਦੀ ਆ।
ਕੀ ਕਰਦੀ ਐ? ਕੁਛ ਨਹੀਂ ਕਰਦੀ।
ਸਾਰਾ ਕਰਦੀ ਆ ਵੀ ਝਾੜੂ ਪੋਚਾ ਮੈਂ ਕਰਦੀ ਆ, ਕੱਪੜੇ ਮੈਂ ਧੋਣੀ ਆ, ਜੇ ਤੁਸੀਂ ਕਰਦੇ ਨੇ ਉਹੀ ਤੁਸੀਂ ਮੈਨੂੰ ਸੁਣਾ ਦਿੰਦੇ ਹੋ।
ਆਰੇ ਘਰ ਤੂੰ ਸੁਣਾ ਦਿਆ ਕਰ, ਕਰਿਆ ਤਾਂ ਕਰ, ਸੁਣਾਇਆ ਵੀ ਕਰ।
ਮੈਥੋਂ ਬੈਸਿਆ ਨਹੀਂ ਜਾਂਦਾ ਤੁਹਾਡੇ ਨਾਲ। ਆਹ ਪਏ ਨੇ ਪਿਆਜ਼, ਕੱਟ ਦੋ।
ਕੱਟ ਦੇ ਆਪ ਤਾਂ ਕਿ ਮੈਂ ਮੌਜ ਨਾ ਪੈਣਾ ਹੈ। ਮੈਨੂੰ ਫੜਾ ਗਈ ਕੌੜੇ ਗੰਢੇ, ਮੈਥੋਂ ਨੀ ਚੀਰੇ ਜਾਂਦੇ, ਆਪਦੇ ਲੈ ਜਾ। ਜਿਵੇਂ ਤੈਂ ਪੈਣਾ ਉਵੇਂ ਉੱਕਰੀ ਮੈਂ ਪੈਣਾ।
ਨਹੀਂ ਵੀ ਕੰਮ ਕਰਦਾ ਜਮੀ ਨਹੀਂ ਹੱਥ ਲਾ ਕੇ ਰਾਜੀ, ਜਿਹੜਾ ਕੁਛ ਕਰਦੀ ਆ ਉਹੀ ਸੁਣਾ ਦਿੰਦੀ ਵੀ ਤੂੰ ਬੈਠੀ ਹੋਈ ਜੇ ਪਿਆਜ਼ ਕੱਟ ਦੇਂਗੀ ਸ਼ਾਮ ਦੀ ਸਬਜ਼ੀ ਵਾਸਤੇ, ਕੀ ਘਸਦਾ ਕੁਛ ਤੇਰਾ? ਉਹਦੀ ਸੁਣਾ ਦੂਗੀ, ਉਹਦੀ ਸੁਣਾ ਦਿੰਦੀ ਆ, ਕੁਛ ਮਰਜ਼ੀ ਕਹਿ ਦੋ। ਇਹਦਾ ਫੋਨ ਕਿਵੇਂ ਆ ਗਿਆ ਅੱਜ? ਹੈਲੋ, ਅੱਛਾ ਅੱਛਾ, ਕਿਵੇਂ ਹੋ? ਠੀਕ ਹੋ? ਅੱਛਾ, ਹੋਰ ਘਰ ਪਰਿਵਾਰ ਕਿਵੇਂ ਆ? ਅੱਛਾ ਅੱਛਾ, ਅੱਜ ਕਿਵੇਂ ਯਾਦ ਕਰ ਲਿਆ ਮੈਨੂੰ ਤੁਸੀਂ? ਅੱਛਾ ਅੱਛਾ, ਕਿ ਕਿਸ ਦਿਨ ਦੀ ਪਾਰਟੀ? ਅੱਛਾ, ਸੰਡੇ ਦੀ ਆ, ਚੱਲ ਆਵਾਂਗੇ ਅਸੀਂ ਪੱਕਾ। ਮੈਂ ਇਹਨਾਂ ਨੂੰ ਵੀ ਕਹਿ ਦਾਂਗੇ, ਇਹ ਵੀ ਆ ਜਾਣਗੇ ਮੇਰੇ ਨਾਲ ਹੀ। ਦੋਨੀ ਨਾ ਨਾ ਦੋਨੀ ਆਵਾਂਗੇ। ਹਾਂ ਹਾਂ, ਹੋਰ ਘਰ ਪਰਿਵਾਰ ਸਾਰਾ ਠੀਕ ਹੈ? ਵਧੀਆ। ਅੱਛਾ ਅੱਛਾ, ਠੀਕ ਹੈ ਨਾ, ਕੋਈ ਨਾ ਕੋਈ ਨਾ, ਠੀਕ ਹੈ। ਲੈ ਚੱਲ ਪਾਰਟੀ ਆ ਗਈ ਵਧੀਆ, ਹੁਣ ਬਹਾਨੇ ਨਾਲ ਮੈਨੂੰ ਸੂਟ ਤਾਂ ਬਣ ਜੂਗੀ। ਇਹਨਾਂ ਨੂੰ ਕਹਿਣੀ ਆ ਜਾ ਕੇ ਵੀ ਮੈਨੂੰ ਸੂਟ ਦਵਾ ਲਿਆ। ਊਂ ਤਾਂ ਹੈਗੇ ਨੇ ਸੂਟ, ਪਰ ਫਿਰ ਵੀ ਹਨਾ ਐਵੇਂ ਹੁੰਦਾ ਵੀ ਚੱਲ ਮੈਂ ਨਵਾਂ ਪਾ ਲੂੰਗੀ ਆਈ ਵਾਰ। ਕਹਿਣੀ ਆ ਚੱਲ ਇਹਨਾਂ ਨੂੰ ਜਾ ਕੇ, ਰੈਸਟ ਕਰਦੇ ਹੋਣਗੇ ਉਹ ਵੀ, ਚੱਲ ਦੇਖਦੀ ਆ। ਗੱਲ ਸੁਣਦੇ ਮੇਰੀ?
ਕੀ ਹੋ ਗਿਆ ਤੈਨੂੰ?
ਹੋਣਾ ਕੀ ਸੀ, ਮੇਰੀ ਫਰੈਂਡ ਦਾ ਫੋਨ ਆਇਆ ਸੀਗਾ, ਉਹਦੀ ਬਰਥਡੇ ਪਾਰਟੀ ਆਪਾਂ ਜਾਣਾਗਾ।
ਹੂੰ।
ਤੇ ਕਿਉਂ, ਤੁਸੀਂ ਕਿਉਂ ਨਹੀਂ ਜਾਂਦੇ ਮੇਰੇ ਨਾਲ?
ਹੂੰ, ਮੇਰੇ ਕੋਲ ਨਹੀਂ ਟਾਈਮ ਹੈਗਾ। ਮੈਂ ਹੁਣ ਕੰਮ ਕਾਰ ਨਹੀਂ ਕਰਨੇ ਆਪਦੇ।
ਫਿਰ ਕੀ ਹੁੰਦਾ, ਇੱਕ ਦਿਨ ਜੇ ਛੁੱਟੀ ਮਾਰ ਲਓਗੇ ਫਿਰ ਕੀ ਹੋ ਜਾਊਗਾ?
ਨਹੀਂ ਛੁੱਟੀ ਵੱਜਦੀ ਹੈਗੀ, ਜਵਾਕਾਂ ਮੈਂ ਛੁੱਟੀ ਮਾਰਨ ਨੂੰ, ਕੰਮ ਕੌਣ ਕਰੂਗਾ?
ਤੁਸੀਂ ਤਾਂ ਹੱਦ ਕਰਦੇ ਹੋ ਜੀ।
ਨਹੀਂ ਨਹੀਂ, ਤੂੰ ਜਾਈਂ, ਜਾ ਕੇ ਆਉਣਾ ਹੋਇਆ।
ਨਹੀਂ, ਤੁਸੀਂ ਜਾਓ ਮੇਰੇ ਨਾਲ।
ਨਹੀਂ ਨਹੀਂ, ਤੂੰ ਜਾਣਾ ਹੋਇਆ ਤਾਂ ਵਗ ਜੀ, ਮੈਥੋਂ ਨਹੀਂ ਜਾਇਆ ਜਾਂਦਾ।
ਮੈਂ ਕਿਹਾ ਉਹਨੂੰ ਪੈਸੇ ਦਿਓ ਮੈਨੂੰ, ਮੈਂ ਸੂਟ ਲੈ ਕੇ ਆਉਣਾ।
ਪਿਛਲੇ ਹਫ਼ਤੇ ਤੈਨੂੰ ਸੂਟ ਲੈ ਕੇ ਦਿੱਤਾ, ਤੂੰ ਤਾਂ ਰੱਜਦੀ ਨੀ ਸੂਟਾਂ ਨਾਲ।
ਹੱਦ ਕਰਦੇ ਹੋ ਤੁਸੀਂ, ਹੁਣ ਮੈਂ ਉਹੀ ਪਿਛਲਾ ਪੁਰਾਣਾ ਸੂਟ ਪਾ ਕੇ ਜਾਊਂਗੀ?
ਉਹਨੂੰ ਕੀ ਹੋ ਗਿਆ ਪੁਰਾਣੇ ਨੂੰ? ਹਫ਼ਤੇ 'ਚ ਹੀ ਪੁਰਾਣਾ ਹੋ ਗਿਆ।
ਮੈਂ ਨਹੀਂ ਜੀ, ਮੈਂ ਤਾਂ ਮੈਨੂੰ ਨਹੀਂ ਪਤਾ, ਮੈਂ ਤਾਂ ਸੂਟ ਲੈ ਕੇ ਆਉਣਾ।
ਕੀ ਗੱਲਾਂ ਕਰੀ ਜਾਂਦੀ ਆ, ਦੇਖਦੀ ਆ ਮੈਂ। ਪੈਸੇ ਮੰਗਦੇ, ਪੈਸੇ ਮੈਂ ਵੀ ਬਰਾਬਰ ਮੰਗੂ। ਮੈਂ ਕਿਹੜਾ ਛੂਟ ਨਹੀਂ ਲਿਆਉਣਾ, ਮੈਂ ਵੀ ਛੂਟ ਲਿਆਉਂ, ਨਾਲ ਹੀ ਜਾਊਂ ਉਹਦੇ ਜਿੱਥੇ ਜਾਊਗੀ।
ਪੈਸੇ ਦਿਓ ਮੈਨੂੰ, ਮੈਂ ਸੂਟ ਤਾਂ ਲੈ ਆਉਂਗੀ ਫਿਰ ਨਾ।
ਚੱਲ ਯਾਰ, ਤੂੰ ਤਾਂ ਬਾਹਲਾ ਬੈਸੀ ਆ। ਆ ਲੈ, ਆ ਲੈ।
ਮੰਮੀ, ਹੱਦ ਕਰਦੇ ਤੁਸੀਂ ਆ ਕੀ?
ਮੈਂ ਨਹੀਂ ਛੂਟ ਲੈਣਾ।
ਲੈ, ਪਾਰਟੀ ਤੇ ਤਾਂ ਅਸੀਂ ਜਾਣਾ ਗਾ, ਤੁਸੀਂ ਕਾਹਦੇ ਵਾਸਤੇ ਸੂਟ ਲੈਣਾ?
ਮੈਂ ਵੀ ਚੱਲੂੰਗੀ।
ਕਿ ਤੁਸੀਂ ਸਾਡੇ ਨਾਲ ਜਾਂਦੇ ਕੀ ਸੋਹਣੇ ਲੱਗੋਗੇ?
ਮੈਂ ਵੀ ਛੂਟ ਲਿਆਉਂਗੀ।
ਦੇਖ ਲਓ ਜੀ।
ਚੱਲ ਮੇਰੇ ਕੋਲ ਤਾਂ ਆਹੀ ਰੁਪਈਏ ਸੀ, ਮੈਂ ਤਾਂ ਦੇ ਤੇ ਆ, ਤੁਸੀਂ ਹੁਣ ਆਪ ਹੀ ਦੇਖੋ।
ਛੂਟ ਲਿਆਉਂਗੀ ਮੈਂ ਤਾਂ ਆਪ।
ਆ ਲੈਣੇ ਬੀਬੀ ਤੁਹਾਡਾ ਨਹੀਂ, ਮੈਨੂੰ ਕੋਈ ਪਤਾ।
ਜਦੋਂ ਕਿਤੇ ਤੂੰ ਜਾਣਾ, ਉੱਥੇ ਮੈਂ ਜਾਣਾ।
ਉਹ ਮੈਂ ਤਾਂ ਬਰਥਡੇ ਪਾਰਟੀ ਤੇ ਜਾਣਾ, ਤੁਸੀਂ ਕਿੱਥੇ ਜਾਣਾ ਐਂ ਤਾਂ ਦੱਸ ਦਿਓ, ਤੁਸੀਂ ਤਾਂ ਘਰੇ ਹੀ ਰਹਿਣਾ ਗਾ।
ਮੈਂ ਵੀ ਮੈਂ ਵੀ ਕਿਤੇ ਜਾਵਾਂ।
ਉਹ ਚੱਲ ਚੰਗਾ, ਬਾਹਰੇ ਵਗ ਜਾਓ, ਮੈਂ ਤਾਂ ਪੈਣਾ, ਤੁਸੀਂ ਤਾਂ ਮੈਨੂੰ ਪੈਣ ਨਹੀਂ ਦਿੰਦੀ ਆਪਦਾ ਜੇ ਮਰਜ਼ੀ।
ਪੈਸੇ ਦਿਓ ਮੰਮੀ ਮੈਨੂੰ ਇੱਧਰ।
ਮੈਂ ਤਾਂ ਦਿੰਦੀ ਨਹੀਂ।
ਮੇਰੇ ਕੋਲ ਹੋਰ ਨਹੀਂ,
ਆਏ ਕਿਵੇਂ ਨਹੀਂ ਦਿੰਦੇ? ਪੈਸੇ ਦਿਓ।
ਦਿੰਦੀ ਨਹੀਂ, ਮੈਂ ਤਾਂ ਦਿੰਦੀ ਨਹੀਂ।
ਤੁਸੀਂ ਕਹੋ ਨਾ ਜੀ।
ਮੈਨੂੰ ਨਹੀਂ ਪਤਾ ਹੈਗਾ, ਮੇਰੇ ਕੋਲ ਤਾਂ ਆਹੀ ਸੀ, ਮੈਂ ਦੇ ਦਿੱਤੀ। ਹੁਣ ਆਦਾ ਤੁਸੀਂ ਦੇਖੋ।
ਤੂੰ ਤੂੰ ਛੂਟ ਲਿਆ, ਮੈਂ ਮੈਂ ਛੁਪੇ ਨਾ ਛੂਟ ਤੋਂ ਰਹਾ। ਮੈਂ ਤਾਂ ਛੂਟ ਲਿਆਉਂ ਬਰਾਬਰ ਤੇਰੇ।
ਚੱਲ ਬਾਹਰੇ ਆ ਕੇ ਕਰ ਲਓ ਆਦੀ ਬਹਿਸ ਜਿਹੜੀ ਕਰਨੀ ਆ, ਹਟਦੀ ਨਹੀਂ, ਬਾਹਰੇ ਵਗ ਜਾਓ।
ਨਹੀਂ,
ਚੱਲ ਬਾਹਰੇ ਵਗ ਜਾਓ ਹੁਣ, ਚਲੋ।
ਪੈਸੇ ਦਿਓ ਮੈਨੂੰ, ਮੈਂ ਬਰਥਡੇ ਪਾਰਟੀ ਤੇ ਜਾਣਾ ਗਾ, ਮੈਂ ਸੂਟ ਲੈ ਕੇ ਆਉਣਾ, ਤੁਸੀਂ ਹੱਦ ਕਰਦੇ ਹੋ।
ਮੈਂ ਤਾਂ ਦਿੰਦੀ ਨਹੀਂ। ਮੈਂ ਨਹੀਂ ਮੈਂ ਨਹੀਂ ਦਿੰਦੀ। ਮੈਂ ਵੀ ਛੂਟ ਲਿਆਉਣਾ ਹੈ, ਮੇਰਾ ਕੀ ਜੀ ਨਹੀਂ ਕਰਦਾ ਛੂਟ ਨੂੰ।
ਫਿਰ ਤੁਹਾਨੂੰ ਹੁਣ ਦਵਾ ਕੇ ਨਹੀਂ ਲਿਆਂਦੇ ਅਸੀਂ ਨੇ? ਪਹਿਲਾਂ ਵੀ ਤਾਂ ਦਵਾ ਕੇ ਲਿਆਂਦੇ ਨੇ।
ਫਿਰ ਮੈਂ ਵੀ ਹੁਣ ਨਾਲ ਹੀ ਲਿਆਉਂ, ਫਿਰ ਬਰਾਬਰ ਹੀ ਲਿਆਉਂ। ਐ ਨਹੀਂ ਬਈ,
ਪੈਸੇ ਦੇ ਦਿਓ
ਮੈਂ ਨੀ ਦਿੰਦੀ ਪੈਸੇ ਪੂਸੇ,
ਮੰਮੀ, ਪੈਸੇ ਦੇ ਦਿਓ, ਤੁਸੀਂ ਹੱਦ ਕਰਦੇ ਹੋਗੇ। ਤੁਸੀਂ ਉਹਨਾਂ ਕੋਲੋਂ ਲੈ, ਮੈਂ ਲੈਂਦੀ ਸੀ ਪੈਸੇ, ਤੁਸੀਂ ਉੱਥੋਂ ਵੀ ਖੋਹ ਲਿਆਏ।
ਮੈਂ ਨੀ ਦਿੰਦੀ ਪੈਸੇ ਪੂਸੇ।
ਅੱਛਾ, ਤੁਸੀਂ ਤਾਂ ਹੁਣ ਤਾਂ ਸੂਟ ਸਮਿਆ ਕੇ ਹਟੇ, ਹੁਣ ਤਾਂ ਸਮਾਇਆ, ਮੈਂ ਬਰਥਡੇ ਪਾਰਟੀ ਜਾਣਾ, ਮੈਨੂੰ ਅਗਲੀ ਨੇ ਸੱਦਿਆ ਗਾ।
ਉਹੀ ਪਾ ਕੇ ਵਗ ਜਾ ਪਹਿਲਾਂ ਵਾਲਾ।
ਅੱਛਾ, ਮੈਂ ਪੁਰਾਣੇ ਪਾ ਕੇ ਜਾਵਾਂ, ਤੁਸੀਂ ਨਵੇਂ ਪਾ ਕੇ ਜਾਓ।
ਹੁਣ ਪੰਦਰਾਂ ਦਿਨ ਤਾਂ ਹੋਏ ਨੇ ਸਮਾਈ ਨੂੰ ਉਹਨੂੰ।
ਫਿਰ ਪਾਇਆ ਤਾਂ ਹੈਗਾ ਮੈਂ ਉਹ ਇੱਕ ਵਾਰੀ ਤਾਂ ਪਾ ਲਿਆ, ਜੇ ਪੰਦਰਾਂ ਦਿਨ ਹੋ ਗਏ।
ਕੋਈ ਨਾ, ਕੋਈ ਫੇਰ ਪਾ ਕੇ ਲੈ ਜਾ, ਮੈਂ ਨੀ ਦਿੰਦੀ ਦਿੰਦੀ ਪੈਸੇ।
ਪੈਸੇ ਦਿਓ ਤੁਸੀਂ ਮੈਨੂੰ।
ਮੈਂ ਲਿਆਉਂਗੀ ਆਪਦਾ ਸੂਟ, ਮੈਂ ਵੀ ਜਾਣਾ ਹੈ।
ਚਲੋ ਠੀਕ ਹੈ, ਮੈਂ ਤਾਂ ਨਹੀਂ ਜਾਂਦੀ ਬਸ, ਫਿਰ ਖੁਸ਼ ਹੋ ਤੁਸੀਂ?
ਨਹੀਂ ਜਾਣੀ ਨਾ ਜਾ, ਮੈਂ ਤਾਂ ਜਾਊਂਗੀ।
ਹਰ ਇੱਕ ਗੱਲ ਦੇ ਵਿੱਚ ਬੋਲਣੀ ਹੁੰਦਾ ਹੈਗਾ, ਕੁਛ ਮਰਜ਼ੀ ਕਹਿ ਦੋ, ਉਹ ਨਹੀਂ ਬੋਲਦੇ ਕੁਛ।
ਉਹੀ ਬੋਰੜ ਬੋਰੜ ਕਰਦੇ, ਪੈਸਾ ਪੈਸਾ ਚਾਹੀਦਾ, ਕੰਮ ਕਰਨਾ, ਕੰਮ ਕਰ ਸਿੱਧੀ ਹੋ ਕੇ। ਗੋਰੇ ਦਾ ਫੋਨ ਆ ਗਿਆ। ਹੈਲੋ,
ਹਾਂ ਬੀਬੀ, ਮੈਂ ਪੰਮੀ ਨੂੰ ਫੋਨ ਕੀਤਾ ਸੀ, ਉਹਨੇ ਚੱਕਿਆ ਨਹੀਂ ਹੈਗਾ।
ਹਾਂ ਪੁੱਤ, ਕੀ ਗੱਲ ਆ, ਸੁੱਤੀ ਪਈ ਹੋਊਗੀ?
ਮੈਨੂੰ ਭੁੱਖ ਹੋਈ ਲੱਗੀ ਪਈ, ਐਂ ਕਰੋ ਦਸ ਮਿੰਟਾਂ 'ਚ ਰੋਟੀ ਬਣਾ ਦਿਓ, ਮੈਂ ਆਉਣਾ ਘਰੇ।
ਕੋਈ ਤਾਂ ਮੈਂ ਬਣਾ ਦੂੰ ਰੋਟੀ।
ਆ ਜਾ, ਹੋਰ ਮੈਂ ਬਣਾਉਣੀ ਆ।
ਹਾਂ, ਕੋਈ ਨਾ, ਆਉਣਾ ਮੈਂ, ਬਣਾ ਕੇ ਰੱਖ ਰੋਟੀ।
ਕੋਈ ਨਾ, ਆ ਜਾ।
ਉੱਠ, ਫੋਨ ਨਹੀਂ ਚੱਕਿਆ ਨੇ?
ਹਾਂ, ਚੱਕਿਆ ਨਹੀਂ।
ਅੱਛਾ, ਸੁੱਤੀ ਪਈ ਹੋਊਗੀ।
ਠੀਕ ਹੈ,
ਮੈਂ ਪਕਾਉਣੀ ਆ ਫਿਰ ਰੋਟੀ,
ਤੇ ਆ ਜਾ।
ਕੋਈ।
ਆਹੋ,
ਨਹੀਂ ਚਾਹ ਬਣਾ ਦੂੰ।
ਮੈਂ ਰੋਟੀ ਬਣਾ ਦੂੰ।
ਮੌਜ ਨਾ ਪਈ ਹੈ ਪਟਰਾਣੀ ਬਣੀ, ਮੈਂ ਠਾਉਣੀ ਆ।
ਅੱਛਾ, ਅਬ ਤਾਂ ਮੌਜ ਨਾਲ ਸੁੱਤੀ ਪਈ ਹੈ, ਰੋਟੀ ਮੈਂ ਬਣਾਵਾਂ। ਮੈਂ ਕਿਉਂ ਬਣਾਵਾਂ ਰੋਟੀ? ਉਸ ਤੋਂ ਬਣਵਾਉਂ। ਕਾਹਦੇ ਖਾਤਰ ਲੈਂਦੀ ਹੈ? ਪੈਣ ਖਾਤਰ ਨਹੀਂ ਲੈਂਦੀ, ਕੰਮ ਖਾਤਰ ਲੈਂਦੀ ਹੈ। ਮੌਜ ਨਾਲ ਪਈ ਹੈ, ਬਾਂਹ ਤੇ ਬਾਂਹ ਧਰੀ। ਮੈਂ ਪਾਉਣੀ ਆ ਇਹਨੂੰ, ਹੁਣ ਠਾਉਣੀ ਆ ਇਹਨੂੰ ਮੈਂ।
ਮੌਜ ਨਾਲ ਸੌਂ ਜਾਂਦੀ ਹੈ।
ਨੀ ਪੰਮੀ, ਪੰਮੀ ਐ, ਰੋਟੀ ਬਣਾ, ਗੋਰਾ ਆਉਂਦਾ ਹੈ।
ਹਾਏ, ਕੀ ਹੋ ਗਿਆ ਮੰਮੀ? ਤੁਸੀਂ ਐਵੇਂ ਕਿਉਂ ਉਠਾਇਆ ਮੈਨੂੰ? ਤੁਸੀਂ ਬਣਾ ਦਿਓ ਰੋਟੀ, ਮੈਂ ਹੁਣ ਤਾਂ ਰੈਸਟ।
ਉਹਨੂੰ ਬਾਹਲੀ ਭੁੱਖ ਲੱਗੀ ਪਈ ਐ, ਛੇਤੀ ਬਣਾ ਰੋਟੀ, ਖੜੀ ਹੋ।
ਤੁਸੀਂ ਵੀ ਮੰਮੀ ਹੱਦ ਹੀ ਕਰਦੇ ਹੋ, ਤੁਸੀਂ ਨੀ ਪਕਾ ਸਕਦੇ ਰੋਟੀ? ਮੈਂ ਹੁਣ ਪਈ ਸੀ ਦਸ ਮਿੰਟ, ਫਿਰ ਕੀ ਹੋ ਗਿਆ ਜੇ ਪੈ ਗਈ ਸੀ?
ਹੋਰ ਕ- ਹੋਰ ਕਾਹਦੇ ਖਾਤਰ ਲੈਂਦਾ? ਰੋਟੀਆਂ ਵਾਸਤੇ ਲੈਂਦੀ ਐ? ਰੋਟੀਆਂ ਮੈਂ ਪਕਾਵਾਂ। ਖੜੀ ਹੋ, ਛੇਤੀ ਪਕਾ ਦੀ, ਨਾ ਚਾਹ ਕਰ ਦੇ, ਕਿਆ ਹੋਇਆ, ਲਾ ਕੇ ਪਕਾ ਦੇ ਰੋਟੀਆਂ।
ਚੱਲ ਬਾਗੀ ਹੁਣ ਪਕਾਈ ਜਾਊ। ਹੁਣ ਮੈਂ ਪੈਣੀ ਏਸੀ ਛੱਡ ਕੇ। ਹਾਂ, ਮੌਜ ਮਾਰੂ ਮੈਂ ਹੁਣ ਠੰਡੇ ਠੰਡੇ ਕਮਰੇ 'ਚ ਆ ਪਈਆਂ। ਆਹਾ ਹਾ ਹਾ, ਆਰਾਮਦਾਰੀ ਆ ਗਈ। ਬਾਹਰ ਧੁੱਪੇ ਬਾਹਲੀ ਉਹ ਗਰਮੀ ਸੀ, ਬਰਾਂਡੇ ਵਿੱਚ ਤਾਂ ਪੂਰੇ ਸ਼ਾਂਤੀ ਆ ਗਈ।
ਰੋਟੀ ਦੀ ਤਾਂ ਕੋਈ ਗੱਲ ਨਹੀਂ, ਚਲ ਮੈਂ ਲਾ ਦਣੀ ਆ ਰੋਟੀ ਹਨਾ, ਫਿਰ ਐਵੇਂ ਤਾਂ ਸੋਚ ਲਈ ਵੀ ਮੈਂ ਚਲ ਪਈ ਆ ਉਹ ਦੋ ਮਿੰਟ, ਚਲ ਮੈਂ ਲਾ ਦਣੀ ਆ ਰੋਟੀ। ਬਾਹਲੇ ਹੁਕਮ ਚੱਲਦੇ।
ਮੇਰੀਆਂ ਵੀ ਲਾ ਦੇ ਦੋ ਰੋਟੀਆਂ।
ਮੰਮੀ ਤੁਸੀਂ ਹੱਦ ਕਰਦੇ ਹੋ।
ਕਿਉਂ, ਹੱਥ ਕਾਹਦੀ ਐ?
ਹੁਣ ਮੈਂ ਉਹਨਾਂ ਦੀ ਲਾ ਕੇ ਆਈ ਸੀ ਰੋਟੀ, ਤੁਸੀਂ ਮੈਨੂੰ ਉਹਦੀ ਕਹਿ ਦਿੰਦੇ।
ਤੈਨੂੰ ਪਤਾ ਨਹੀਂ ਵੀ ਸਾਰੇ ਖਾਂਦੇ ਦੁਪਹਿਰੇ, ਭੁੱਖ ਤਾਂ ਲੱਗਦੀ ਐ, ਢਿੱਡ ਤਾਂ ਮੰਗਦਾ ਹੀ ਐ।
ਤੁਸੀਂ ਮੈਨੂੰ ਉਦੋਂ ਵੀ ਕਹਿ ਸਕਦੇ ਸੀ ਮੇਰੀ ਰੋਟੀ ਲਾ ਦੇ।
ਫਿਰ ਹੁਣ ਕੀ ਹੋ ਗਿਆ? ਚੱਲਿਆ ਨਾਲੇ ਚਾਰ ਲਿਆਈ ਨਾ ਦਹੀਂ ਲਿਆਈ, ਕਾਲੀਆਂ ਮਿਰਚਾਂ ਨੂਣ ਪਾ ਕੇ।
ਤੁਸੀਂ ਮੈਨੂੰ ਬੈਠੇ ਨੂੰ ਜਰਦੇ ਨਹੀਂ ਹੈਗੇ।
ਬੈਠਾ ਨੂੰ ਕੁਛ ਨਹੀਂ ਹੋਇਆ, ਮਟਿਆਰਾਂ ਨਹੀਂ ਬਹਿੰਦੀਆਂ ਹੁੰਦੀਆਂ। ਜਾ ਖੜੀ ਹੋ।
ਤੁਸੀਂ ਜੇ ਸੋਨੂੰ ਕਹਿਣਾ ਕੋਈ ਕੰਮ, ਤੁਸੀਂ ਹੱਥ ਵੰਡਾਉਣੇ ਮੇਰੇ ਨਾਲ?
ਹੱਥ ਨੂੰ ਕੀ ਆ, ਤੂੰ ਕਾਹਦੇ ਖਾਤਰ ਹੱਥ ਵਡਾਉਣ ਨੂੰ?
ਮੈਂ ਤਾਂ ਲਾਉਣੀ ਆ ਹੁਣ ਉਹਨਾਂ ਦੀ ਲਾਈ, ਹੁਣ ਤੇਰੀ ਲਾ ਦੂੰ ਰੋਟੀ।
ਚੱਲ ਆ ਕੇ ਲਿਆ। ਨਹੀਂ, ਇੱਕ ਚਮਚਾ ਧਰ ਲੈ, ਥਾਲ ਥੂਲ ਵਧੀਆ, ਪਾਣੀ ਪਾ ਲੈ ਠੰਡਾ ਬਰਫ ਵਾਲਾ।
ਬਸ ਆਏ ਆ ਵੀ ਬੈਠ ਕਿਉਂ ਗਈ ਆਏ ਆ ਬਸ। ਦੰਦ ਖਰਾਬ ਹੋ ਜਾਣਗੇ ਤੇਰੇ ਪਾਣੀ ਨਾਲ।
ਠੰਡਾ ਨੂੰ ਕੁਛ ਨਹੀਂ ਹੁੰਦਾ, ਆਰਾਮਦਾਰੀ ਨਾਲ ਤਾਂ ਪੀਵਾਂਗੇ ਪਾਣੀ। ਬਥੇਰਾ ਚਿਰ ਹੋ ਗਿਆ ਤੌੜਿਆਂ ਦਾ ਪੀਂਦੇ, ਹੁਣ ਫਰਿੱਜ ਲਿਆਂਦੇ, ਹੁਣ ਆਰਾਮਦਾਰੀ ਆ ਗਈ, ਪੀ ਕੇ ਠੰਡਾ ਪਾਣੀ।
ਫਿਰ ਰੈਸਟ ਕਰ ਦਿਓ।
ਹੂੰ, ਫੋਨ ਦੇਖਦਾ ਸੀ।
ਮੇਰੀ ਗੱਲ ਸੁਣ,
ਹੂੰ।
ਦੇਖੋ ਮੈਨੂੰ ਦੁਪਹਿਰੇ ਨਾ ਮੰਮੀ ਨੇ ਸੁੱਤੀ ਪਈ ਨੂੰ ਉਠਾਤਾ ਜੇ ਤੁਸੀਂ ਆਏ ਹੋਗੇ ਵੀ ਇੱਕ ਰੋਟੀ ਬਣਾ ਖੜੀ ਹੋ ਕੇ।
ਮੈਂ ਮੰਮੀ ਨੂੰ ਤਾਂ ਆਖਿਆ ਸੀ ਰੋਟੀ ਲਾਉਣ ਵਾਸਤੇ।
ਉਹ ਤਾਂ ਕਹਿੰਦੀ ਮੈਨੂੰ ਗੋਰੇ ਨੇ ਆਖਿਆ ਵੀ ਤੂੰ ਰੋਟੀ ਬਣਾ ਦੇ ਖੜੀ ਹੋ ਕੇ। ਮੈਂ ਸੁੱਤੀ ਪਈ ਸੀ, ਮੈਂ ਹਜੇ ਥੋੜ੍ਹੇ ਦਸ ਮਿੰਟ ਵੀ ਨਹੀਂ ਹੋਏ ਸੀ ਮੈਨੂੰ ਪਈ ਨੂੰ, ਏਸੀ ਬੰਦ ਕਰਤਾ ਆ ਕੇ।
ਮੈਨੂੰ ਮੰਮੀ ਕਹਿੰਦੀ ਪੰਮੀ ਸੁੱਤੀ ਪਈ ਆ। ਮੈਂ ਕਿਹਾ, ਮੰਮੀ ਚੱਲ ਤੂੰ ਲਾ ਦੇ ਰੋਟੀ ਫਿਰ।
ਨਹੀਂ ਜੀ, ਬਾਹਲਾ ਧੱਕਾ ਕਰਦੀ ਮੈਨੂੰ, ਹਰ ਇੱਕ ਮਾੜੀ ਮਾੜੀ ਗੱਲ 'ਚ ਨੁਕਸ ਕੱਢੀ ਜਾਊਗੀ, ਨਾਲੇ ਕੁਛ ਕਰਦੀ ਨਹੀਂ, ਆਖੂਗੀ ਮੈਂ ਐਂ ਕਰਤਾ, ਮੈਂ ਐਂ ਕਰਤਾ, ਸੁਣਾ ਸੁਣਾਉਂਦੀ ਵੱਧ ਹੈ।
ਚੱਲ ਫਿਰ ਕੀ ਹੋ ਗਿਆ, ਅੱਜ ਰੋਟੀ ਮੰਮੀ ਨੇ ਲਾਤੀ ਆ, ਤੈਂ ਲਾਤੀ, ਇੱਕੋ ਹੀ ਗੱਲ ਆ।
ਗੱਲ ਰੋਟੀ ਦੀ ਨਹੀਂ ਹੈਗੀ ਜੀ, ਗੱਲ ਆਏਂ ਆ ਵੀ ਸੁਣਾਈਆਂ ਵਾਲੀਆਂ ਕਰਦੀ ਮੇਰੇ ਨਾਲੇ ਕੁਛ ਵੀ ਨਹੀਂ ਕਰਦੇ ਹੈਗੇ ਮੰਮੀ।
ਸੁਣਾਈ ਵਾਲੀ ਕੀ ਗੱਲ ਹੈਗੀ?
ਗੱਲ ਕਿਉਂ ਨਹੀਂ ਹੈਗੀ? ਤੁਸੀਂ ਵੀ ਘਰੇ ਰਹਿਣਾ, ਤੁਹਾਨੂੰ ਵੀ ਪਤਾ ਹੋਣਾ ਚਾਹੀਦਾ ਗੱਲਾਂ ਦਾ।
ਚੱਲ ਕੋਈ ਨਾ ਯਾਰ, ਤੁਹਾਡੀ ਤਾਂ ਬੁੜੀਆਂ ਦੀ ਕਿਚ ਕਿਚ ਸਾਰਾ ਦਿਨ ਚੱਲੀ ਜਾਂਦੀ ਆ। ਦਸ ਮਿੰਟ ਫੋਨ ਦੇਖ ਲਾਂ, ਕੰਮ ਕਰ ਲਾ ਤੂੰ ਜਾ ਕੇ।
ਕੰਮ ਤਾਂ ਮੈਂ ਰੋਜ਼ਾਨਾ।
ਤੇ ਕਰ ਲਾ, ਮੇਰਾ ਕਿਉਂ ਸਿਰ ਖਾਣ ਲੱਗ ਰਹੀ ਆ ਕੇ?
ਪਹਿਲਾਂ ਸੂਟ ਪਿੱਛੇ ਗਿਆ ਤਾਂ ਵੀ ਸੂਟ ਨਹੀਂ ਲੈਣਾ, ਮੈਂ ਲੈਣਾ ਸੂਟ।
ਚੱਲ ਮੈਂ ਨਹੀਂ ਆਉਂਦਾ ਤੁਹਾਡੀਆਂ ਗੱਲਾਂ 'ਚ, ਚੱਲ ਤੂੰ ਜਾ। ਸਾਰਾ ਦਿਨ ਕਿਚ ਕਿਚ ਇਹਨਾਂ ਦੀ ਬਿਨਾਂ ਗੱਲ ਤੋਂ।
ਮੰਮੀ ਨੂੰ ਜਾ ਕੇ। ਹੈ ਮੰਮੀ, ਤੁਸੀਂ ਕਹਿੰਦੇ ਹੋ ਕਿ ਗੋਰੇ ਦਾ ਨੇ ਮੈਂ ਗੋਰਾ ਤਾਂ ਕਹਿੰਦਾ ਤੈਨੂੰ ਮੈਂ ਆਖਿਆ ਸੀਗਾ ਵੀ ਰੋਟੀ ਨੂੰ ਮੰਮੀ ਨੂੰ, ਤੁਸੀਂ ਕਹਿੰਦੇ ਕਿ ਤੈਨੂੰ ਆਖਿਆ ਰੋਟੀ ਨੂੰ।
ਹਾਂ। ਮੇਰਾ ਵੀ ਜੀ ਨਹੀਂ ਕਰਦਾ ਇਹ ਰੋਟੀ ਪਕਾਉਣ ਨੂੰ।
ਤੁਹਾਡਾ ਜੀ ਕਦੋਂ ਕਰਦਾ?
ਮੈਂ ਥੱਕੀ ਪਈ ਸੀ।
ਥੱਕਣ ਨੂੰ ਕਿੰਨਾ ਕੁ ਕੰਮ ਕਰਦੇ ਹੋ ਤੁਸੀਂ?
ਕੰਮ ਹੋਰ ਕੀ ਹੈ ਜੇ ਕਰ ਕਰਦੀ ਆ, ਬਥੇਰਾ ਕਰਦੀ ਆ।
ਜਿੰਨਾ ਜਿਹੜਾ ਕੁਛ ਕਹਿਣੀ ਵੀ ਆਹ ਕਰ ਦੋ, ਮੈਥੋਂ ਨਹੀਂ ਹੁੰਦਾ, ਤੂੰ ਕਾਹਦੇ ਵਾਸਤੇ, ਤੂੰ ਕਾਹਦੇ ਵਾਸਤੇ।
ਐ ਤੂੰ ਮੇਰਾ ਸਰੀਰ ਵੀ ਦੇਖ, ਸਾਰਾ ਕੰਮ ਨਹੀਂ ਮੈਥੋਂ ਹੁੰਦਾ ਹੁੰਦਾ।
ਖਾਂਦੇ ਵੀ ਤਾਂ ਹੈਗੇ ਆ, ਜੇ ਸਰੀਰ ਅਨਾਜ ਕਹਿ ਖਾਣ ਵੇਲੇ ਵੀ ਕਹਿ ਦਿਆ ਕਰ ਮੈਥੋਂ ਖਾਧਾ ਨੀ ਜਾਂਦਾ।
ਖਾਣ ਨੂੰ ਦੋ ਰੋਟੀਆਂ ਖਾਂਦੀ ਆ, ਤਿੰਨ ਤੂੰ ਖਾਂਦੀ ਐ।
ਫਿਰ ਮੈਂ ਕੰਮ ਵੀ ਵੱਧ ਕਰਦੀ ਹਾਂ ਤੁਹਾਡੇ ਨਾਲੋਂ।
ਫਿਰ ਕੀ ਹੋ ਗਿਆ, ਤੈਂ ਪਕਾ ਦੀ ਆ ਕਿ ਮੈਂ ਪਕਾ ਦੀ ਆ?
ਹਰ ਇੱਕ ਗੱਲ ਦੇ ਵਿੱਚ ਤੁਸੀਂ ਸਾਡੇ 'ਚ ਫਸਦੇ ਹੋ, ਹਰ ਇੱਕ ਕੋਈ ਮਰਜ਼ੀ ਗੱਲ ਹੁੰਦੀ ਹੈ। ਪਹਿਲਾਂ ਸੂਟ ਪਿੱਛੇ ਫਸੇ, ਹੁਣ ਜਾਣ ਕੇ ਝੂਠ ਮਾਰਤਾ ਕਿ ਮੈਂ ਤਾਂ ਮੈਨੂੰ ਕਿਹਾ ਨਹੀਂ ਗੋਰੇ ਨੇ ਕਿ ਤੈਨੂੰ ਕਿਹਾ ਰੋਟੀ ਨੂੰ। ਮੈਨੂੰ ਸੁੱਤੀ ਪਈ ਨੂੰ ਉਠਾਤਾ ਜੀ, ਦਸ ਮਿੰਟ ਸੌਂ ਗਈ ਸੀ, ਕੀ ਹੁੰਦਾ ਸੀ?
ਸੌਂ ਤਾਂ ਹੁਣ ਵੀ ਜਾਵੇਂਗੀ, ਰੋਟੀ ਬਣਾ ਲਈ।
ਸੌਵਾਂ ਨਾ ਫਿਰ ਮੈਂ ਕੰਮ ਕਰਦੀ ਹਾਂ, ਮੈਂ ਸੌਣਾ ਵੀ ਹੈ।
ਫੇਰ ਤੈਂ ਪਕਾਤੀ ਆ ਕਿ ਮੈਂ ਪਕਾਤੀ ਆ, ਇੱਕ ਹੀ ਗੱਲ ਐ, ਰੋਟੀ ਵੀ ਪਕਾਈ ਐ।
ਤੁਸੀਂ ਮੰਮੀ ਝੂਠ ਕਿਉਂ ਬੋਲਦੇ ਹੁੰਦੇ ਹੋ?
ਕਿਆ ਝੂਠ ਮੈਂ ਕੀ ਬੋਲੀ?
ਹੋਰ ਆ ਕੇ ਵੀ ਵੀ ਮੈਂ ਉਹਨੂੰ ਗੋਰੇ ਨੂੰ ਕਹਿੰਦੇ ਤੁਸੀਂ ਆ ਕਿ ਮੈਂ ਤਾਂ ਕਿਹਾ ਨਹੀਂ ਹੈਗਾ।
ਅੱਛਾ, ਤੂੰ ਸੱਚ ਬੋਲਦੀ ਹੈ।
ਤੁਸੀਂ ਹਰ ਇੱਕ ਗੱਲ ਤੇ ਮੇਰੇ ਨਾਲ ਬਹਿਸਦੇ ਹੋ, ਕੋਈ ਮਰਜ਼ੀ ਗੱਲ ਹੋਵੇ।
ਫਿਰ ਮੈਂ ਤਾਂ ਪੈਸੂੰਗੀ, ਮੈਂ ਤੇਰੀ ਸੱਸ ਹਾਂ।
ਸੱਸ ਹੈਗੀ ਆ, ਫਿਰ ਮੈਂ ਵੀ ਤੇਰੀ ਨੂੰਹ ਆ, ਮੈਨੂੰ ਵੀ ਧੀਆਂ ਵਾਂਗੂ ਰੱਖ ਲਿਆ ਕਰ, ਸਾਰਾ ਦਿਨ ਲੜਨ ਦੀ ਜ਼ੋਰ ਲਾਈ ਰੱਖਦੀ ਆ।
ਫੇਰ ਲੜਨ ਤੇ ਜ਼ੋਰ ਹੈ, ਫਿਰ ਕੀ ਹੋ ਗਿਆ ਜੇ ਚਾਰ ਰੋਟੀਆਂ ਲਾਤੀਆਂ? ਮੇਰਾ ਨਹੀਂ ਜੀ ਕਰਦਾ ਸੀ ਰੋਟੀ ਪਕਾਉਣ ਨੂੰ।
ਤੁਹਾਡਾ ਕਰਿਆ ਵੀ ਕਿੱਦੇ ਆ, ਇਹ ਵੀ ਦੱਸ ਦੋ।
ਨਹੀਂ, ਮੇਰਾ ਸਿਰ ਦੁਖੀ ਜਾਂਦਾ ਸੀ।
ਦੁਖਦਾ ਹੀ ਰਹੂਗਾ ਤੁਹਾਡਾ ਤਾਂ ਸਿਰ ਹਰ ਵਕਤ।
ਅੱਜ ਫਿਰ ਦਵਾਈ ਮੁੱਕੀ ਪਈ ਸੀ।
ਚਲ ਠੀਕ ਹੈ, ਮੈਥੋਂ ਨਹੀਂ ਬਹਿਸਿਆ ਜਾਂਦਾ ਤੇਰੇ ਨਾਲ।
ਤੂੰ ਹੈ ਬਾਈ ਸੱਚੀ ਨਾ, ਸੱਚ ਦੀ ਪੁਤਲੀ ਹੈ ਤੂੰ। ਕੱਪਾ ਮਾਰਦੀ ਹੈ, ਸਿਰ ਮੇਰੇ ਲਾਉਂਦੀ ਹੈ। ਚਾਰ ਰੋਟੀਆਂ ਲਾ ਕੇ ਕੀ ਲੋੜਾ ਆ ਗਿਆ? ਹੱਦ ਕਰਦੀ ਹੈ ਤੂੰ ਤਾਂ। ਖੇਤ ਤੇ ਨਹੀਂ ਜਾਣਾ, ਬੰਨੇ ਤੇ ਨਹੀਂ ਜਾਣਾ, ਕਹੇ ਤੇ ਚਾਰ ਰੋਟੀਆਂ ਲਾ ਕੇ ਪਿਸਰੀ ਫਿਰਦੀ ਹੈ ਸਾਨ ਮੰਗੋ।
ਲੈ ਕੱਪੜੇ ਵੀ ਧੋਤੇ ਗਏ, ਹੁਣ ਮੇਰਾ ਵੀ ਨਿਬੜ ਗਿਆ ਕੰਮ।
ਅੰਮੀ। ਹਾਂ, ਮੇਰਾ ਸੂਟ ਵੀ ਧੋ।
ਤੁਸੀਂ ਉਹਦੇ ਨਹੀਂ ਫੜਾ ਸਕੇ ਮੈਨੂੰ, ਮੈਂ ਜਦੋਂ ਧੋਂਦੀ ਸੀ ਕੱਪੜੇ, ਹੁਣ ਮੈਂ ਧੋ ਕੇ ਹਟੀ ਆਂ।
ਫਿਰ ਤੂੰ ਆਪੇ ਆਪੇ ਚੱਕ ਲੈਂਦੀ। ਤੈਨੂੰ ਨੀ ਪਤਾ ਸੀ ਧੋਣ ਵਾਲੇ ਫੜ ਫੜ।
ਮੈਨੂੰ ਨਹੀਂ ਪਤਾ, ਮੈਂ ਤਾਂ ਫੇਰ ਧੋ ਦੂੰ। ਮੰਮੀ, ਤੁਸੀਂ ਹੱਦ ਕਰਦੇ ਹੋਗੇ।
ਹੱਦ ਕਾਹਦੀ ਆ? ਕੱਪੜੇ ਧੋ ਆਪਦੇ ਤਾਂ ਚੱਲ ਕੇ ਆਲੇ ਮੇਰੇ।
ਫਿਰ ਮੈਂ ਹੁਣ ਧੋਤੇ ਸੀ, ਤੁਸੀਂ ਮੈਨੂੰ ਉਦੋਂ ਫੜਾ ਦਿੰਦੇ, ਮੈਂ ਇਕੱਠਾ ਮਸ਼ੀਨ 'ਚ ਪਾਣੀ ਇਕੱਠਾ ਮਸ਼ੀਨ 'ਚ ਪਾਣੀ ਪਾਇਆ ਸੀਗਾ, ਹੁਣ ਮੈਂ ਇਹਦੇ ਵਿੱਚ ਹੋਰ ਪਾਣੀ ਪਾਵਾਂ?
ਫਿਰ ਤੈਨੂੰ ਕੀ ਦੀਂਦਾ ਨੀ ਵੀ ਮੈਂ ਚੱਕ ਲਾਂ? ਵੀ ਲਾਹੇ ਪਏ ਨਾ। ਪਾਣੀ ਪਾ ਲੈ, ਭਾਵੇਂ ਕੁਛ ਕਰ ਲੈ। ਵਧੀਆ।
ਬਹੁਤ ਤੰਗ ਕੀਤਾ ਹੋਇਆ ਮੈਨੂੰ।
ਬਹੁਤ ਵਧੀਆ ਨਖੇਰਦੀ। ਚੱਲ ਸਾਰਾ ਦਿਨ ਅੰਦਰ ਕੰਮ ਫੈਲਾ ਕੇ ਰੱਖਿਆ ਕਰੂੰ ਤੈਨੂੰ, ਐਵੇਂ ਨਿਬੇੜ ਕੇ ਮੈਂ ਵਿਹਲੀ ਹੋ ਜੂ। ਵਿਹਲੀ ਨਹੀਂ ਹੋਣ ਦਿੰਦੀ ਤੈਨੂੰ ਮੈਂ। ਇਹ ਕੰਮ ਕਰ ਲੈ, ਹੋਰ ਬਥੇਰੇ। ਸਾਰਾ ਦਿਨ ਤਾਂ ਤੂੰ ਕੰਮ ਹੀ ਕਰਾਉਣਾ ਹੈ।
ਸਾਰੇ ਕੱਪੜੇ ਧੋ ਤੇ ਮਸ਼ੀਨ ਇੱਕ ਪਾਸੇ ਕਰਤੀ। ਬਹੁਤ ਤੰਗ ਕਰਦੀ ਹੈ ਇਹ, ਜੇ ਇਹਨਾਂ ਨੂੰ ਕਹਿਣੀ ਇਹ ਨਹੀਂ ਸੁਣਦੇ ਵੀ ਹੁਣ ਤੂੰ ਇਹਦੇ ਤਾਂ ਫੇਰ ਧੋ ਦਿੰਦੀ ਇੱਕ ਸੂਟ, ਹੁਣ ਮੈਨੂੰ ਫੇਰ ਇਹ 'ਚ ਸਪੈਸ਼ਲ ਪਾਣੀ ਪਾਉਣਾ ਪਊਗਾ। ਬਹੁਤ ਤਪਾਇਆ ਹੈਗਾ। ਸਾਰਾ ਦਿਨ ਸ- ਜਦ ਮਰਜ਼ੀ ਦੇਖ ਲੈ, ਕਦੇ ਕਿਹੜੀ ਗੱਲ ਦਾ ਵੀ ਬਸ ਮੈਨੂੰ ਬੈਠਣ ਨਹੀਂ ਦੇਣਾ ਵੀ ਇਹ ਟਿਕ ਨਾ ਜਾਵੇ ਕਿਤੇ, ਵੀ ਤੂੰ ਮੈਂ ਫੇਰ ਧੋ ਦਿੰਦੀ, ਇੱਕ ਸੂਟ ਹੀ ਰਹਿ ਗਿਆ ਸੀ ਤੇਰਾ ਧੋਣ ਵਾਲਾ।
ਲੈ ਜੁੱਤੀ ਆ ਗਈ।
ਐਂ ਕਰਾਇਆ ਕਰੋ ਕੰਮ ਤੜੀ ਨਾਲ ਸਾਰਾ ਦਿਨ। ਕੱਲੀ ਨਹੀਂ ਸੁਣਦੀ। ਜਿੱਥੇ ਆਪਦੇ ਚੱਕੇ ਉੱਥੇ ਦੋ ਮੇਰੇ ਚੱਕ ਲੈ ਧੋ ਦੇ। ਹੁਣ ਦੂਰੀ ਵਾਰ ਦੀ ਪਕਾਈ ਕਿਰਤੀ ਹੈ ਕਰਦੀ ਹੈ ਤੇ ਉਹਦੀ ਚੱਕ ਕੇ ਧੋ ਦੇਂਦੀ। ਮੈਂ ਉਹ ਸਾਬਣ ਮਸਾਲੇ ਦਾ ਸਰਚਾ ਦਾ।
ਪੜ੍ਹ ਲਈ ਰੀਤ?
ਹਾਂਜੀ ਮੰਮਾ ਜੀ, ਮੈਨੂੰ ਪਾਣੀ ਲਿਆ ਦਿਓ।
ਪਾਣੀ ਲਿਆਉਣਾ? ਲਿਆ ਦਨੀ ਪੁੱਤ।
ਵਧੀਆ ਵਧੀਆ ਕਰਵਾਇਆ ਕਰ।
ਠੀਕ ਹੈ ਦਾਦੀ।
ਹਾਂ, ਜੇ ਤੂੰ ਵੱਡੇ ਸਕੂਲ ਚ ਵਗ ਜਾਏਂਗੀ, ਫਿਰ ਵਧੀਆ ਪੜ੍ਹਿਆ ਕਰੇਂਗੀ, ਫਿਰ ਤੂੰ ਅਫਸਰ ਨਹੀਂ ਲੱਗ ਜਾਏਂਗੀ। ਜੀ ਲਾ ਕੇ ਪੜ੍ਹਿਆ ਕਰ।
ਠੀਕ ਹੈ ਦਾਦੀ।
ਮੈਂ ਤਾਂ ਨਹੀਂ ਪੜ੍ਹੀ, ਸੁਣ ਤਾਂ ਪੜ੍ਹਾ ਦਿਆਂ। ਮੈਂ ਤਾਂ ਬੱਸ ਵੀ ਨੀ ਦੱਸਦੇ ਵੀ ਭਾਈ ਕਿੱਧਰ ਜਾਂਦੀ ਹੈ।
ਲੈ ਰੀਤ ਪੁੱਤ, ਪੀ ਲੈ ਪਾਣੀ।
ਮੰਮੀ, ਮੈਨੂੰ ਵੀ ਲਿਆ ਦੇ ਪਾਣੀ।
ਮੰਮੀ, ਤੁਸੀਂ ਹੁਣ ਨਹੀਂ ਮੰਗਾ ਸਕਦੇ ਸੀ? ਤੁਸੀਂ ਇੰਨਾ ਕਿਉਂ ਤੰਗ ਕਰਦੇ ਹੋ ਮੈਨੂੰ?
ਫਿਰ ਕੀ ਹੋ ਗਿਆ? ਕੋਈ ਉਹ ਪਹਾੜੋਂ ਪੱਥਰ ਲਿਆਉਣਾ? ਪਾਣੀ ਦਾ ਗਲਾਸ ਹੀ ਲਿਆਉਣਾ।
ਆਦਤਾਂ ਨੂੰ ਸੁਧਾਰ ਲਿਓ, ਆਦਤਾਂ ਬਹੁਤ ਗੰਦੀਆਂ ਨੇ ਤੁਹਾਡੀਆਂ।
ਕੁਛ ਨਹੀਂ, ਆਦਤਾਂ ਤਾਂ ਹੀ ਚੱਲਣਗੀਆਂ।
ਫਿਰ ਜਦੋਂ ਮੈਂ ਹੁਣ ਉਹਨੂੰ ਕੁੜੀ ਨੂੰ ਪਾਣੀ ਲਿਆਂਦਾ, ਤੁਸੀਂ ਮੰਗਾ ਲਾਂਦੇ ਉਹਦੀ ਨਾਲ ਹੀ।
ਫਿਰ ਕੀ ਹੋ ਗਿਆ?
ਤੁਸੀਂ ਬਸ ਟਿਕਣ ਨਹੀਂ ਦੇਣਾ ਮੈਨੂੰ।
ਤੌੜੇ ਚ ਹੀ ਲਿਆਉਣਾ ਹੈ, ਨਲਕਾ ਗੇੜਨਾ ਤਾਂ ਹੈ।
ਨਲਕਾ ਨਹੀਂ ਗੇੜਨਾ, ਗੇੜਾ ਤਾਂ ਲੱਗਦਾ ਹੀ ਆ।
ਐਂ ਕਰਦੀ ਐ ਤੇ ਜਮੇ ਨੀ ਆਖੇ ਲੱਗਦੀ।
ਦਾਦੀ, ਫਿਰ ਮੰਮੀ ਦੀ ਗੱਲ ਸਹੀ ਸੀਗੀ ਵੀ ਜਦੋਂ ਮੰਮਾ ਨੇ ਮੈਨੂੰ ਪਾਣੀ ਲੈ ਕੇ ਦਿੱਤਾ ਹੀ ਸੀਗਾ, ਉਦੋਂ ਤੁਸੀਂ ਪਹਿਲਾਂ ਮੰਗਾ ਲੈਂਦੇ।
ਫਿਰ ਕੀ ਹੋ ਗਿਆ? ਪਹਿਲਾਂ ਇੱਕ ਗਲਾਸ ਚੱਕਰੀ, ਦੋ ਚੱਕਦੀ, ਹੁਣ ਬਾਰੀ ਨਾਲ ਲਿਆ ਦੂਗੀ।
ਮੰਮ- ਬੀਬੀ, ਤੁਸੀਂ ਮੰਮਾ ਨਾਲ ਬਾਹਲਾ ਲੜਦੇ ਹੋ।
ਤੈਨੂੰ ਹੋਣ ਲੱਗਦਾ ਵੀ ਲੜਦੀ ਆ, ਕਹਾਂ ਤੈਨੂੰ ਪਤਾ ਲੱਗੂਗਾ। ਚੁੱਪ, ਲੜਾਈਆਂ ਲੜੂਈਆਂ ਨਾ ਸੁਣਿਆ ਕਰ, ਤੂੰ ਆਦਾ ਪੜਿਆ ਕਰ, ਇਹ ਚ ਧਿਆਨ ਦੇ।
ਆ ਲਓ ਮੰਮੀ।
ਦੋ ਅੱਖਰ ਪੜ੍ਹੇਂਗੀ ਤਾਂ ਸਿਆਣੀ ਹੋਵੇਂਗੀ, ਨਹੀਂ ਇੱਥੇ ਅਨਪੜ੍ਹ ਹੋ ਕੇ।
ਪੜ੍ਹ ਲੈ ਪੁੱਤ ਰੀਤ ਤੂੰ, ਵੱਡਿਆਂ ਦੀਆਂ ਗੱਲਾਂ 'ਚ ਨਹੀਂ ਬੋਲਦੇ ਹੁੰਦੇ।
ਹਾਏ ਹਾਏ ਹਾਏ, ਚਾੜਾਂ ਚ ਹੀ ਪੈ ਗਿਆ ਤਾਂ ਸਾਰਾ।
ਹੋ ਹੋ।
ਇੰਨਾ ਠੰਡਾ ਲਿਆ ਕੇ ਦਿੰਦੇ ਹੁੰਦੇ ਨਾ।
ਆਪ ਹੀ ਤਾਂ ਮੰਗਿਆ ਸੀ ਤੁਸੀਂ ਪਾਣੀ, ਮੈਨੂੰ ਠੰਡਾ ਪਾਣੀ ਲਿਆ ਦੇ।
ਤੋੜੇ ਚੋਂ ਲਿਆ ਦਿੰਦੀ, ਚੱਕ ਕੇ ਫਰਿੱਜ ਵਾਲਾ ਫੜਾਤਾ, ਅਣ ਹੋਇਆ ਪਾਣੀ ਦੇਤਾ।
ਕੋਈ ਨਹੀਂ ਸੁਣ ਲੋਕ ਵੱਧ ਕਰਦੇ ਹੋ ਤੁਸੀਂ।
ਕਾਹਨੂੰ ਬਾਹਲੀਆਂ ਜਦ ਖੱਤੀਆਂ ਕਰ ਇਹ ਤੂੰ ਰਲਾ ਕੇ ਲਿਆਉਂਦੀ।
ਤੂੰ ਵੀ।
ਮਤਲਬ ਤੁਹਾਡੇ ਵਰਗ ਤੁਹਾਡੇ ਜਿੰਨੀਆਂ ਕਿਸੇ ਨੇ ਜ਼ਿਆਦਾ ਖਤੀਆਂ ਕਰੀਆਂ ਨਹੀਂ ਹੋਣੀਆਂ ਜਿੰਨੇ ਤੁਸੀਂ ਕਰਦੇ ਹੋ।
ਆ ਹੁਣ ਠੰਡਾ ਪਾਣੀ ਲਿਆ ਤਾਂ ਵੀ ਆਪੇ ਪਕਾਈ ਕਰੀ ਜਾਓ।
ਚੱਲ ਤੁਸੀਂ ਹਾੜੇ ਚੁੱਪ ਕਰ ਜਾਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀਆਂ ਪੁਰਾਣੀਆਂ ਵੀਡੀਓ ਨੂੰ ਇੰਨਾ ਪਿਆਰ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਤੁਹਾਡੇ ਪਿਆਰੇ ਪਿਆਰੇ ਕਮੈਂਟਾਂ ਦੀ ਵਾਰੀ।
ਕੁਲਦੀਪ ਸਿੰਘ, ਜੱਸੀ ਸਿੱਧੂ, ਸੁਮਨਪ੍ਰੀਤ ਸਿੰਘ ਬੋੜਾਵਾਲ, ਗੁਰਪ੍ਰੀਤ ਕੌਰ, ਗੁਰਪ੍ਰੀਤ ਦਲਿਓ, ਅਵਤਾਰ ਸਿੰਘ, ਅਮਨਦੀਪ ਕੌਰ, ਸੁਖਮਨ ਸਿੰਘ, ਬਲਜਿੰਦਰ ਸਿੰਘ, ਰਾਮਣ ਬੋੜਾਵਾਲ, ਗੁਰਲਾਲ ਸਿੰਘ ਸਪਾਲਕਰਾਂ, ਕਰਨ ਸੰਧੂ, ਲੱਖਾ ਸੇਖੋਂ, ਹੈਰੀ ਚਹਿਲ, ਗੁਰਜੰਟ ਸਿੰਘ, ਜਸਵੰਤ ਕੌਰ, ਸਤਨਾਮ ਸਿੰਘ, ਅਰਸ਼ਜੋਤ ਸਿੰਘ।
ਵੀਡੀਓ ਬਣਾਉਣ ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਜੀ। ਅਹ ਤੁਸੀਂ ਛੋਟਾ ਜਿਹਾ ਕੰਮ ਕਰੇ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ ਜੀ। ਧੰਨਵਾਦ।
ਧੰਨਵਾਦ।